ਦੇਖੋ, ਚੰਨੀ ਸਾਹਿਬ ਕਰੱਪਸ਼ਨ ਦੀ ਗੱਲ ਕਰਨ, ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਦਸ ਕਰੋੜ ਰੁਪਈਆ ਉਹਨਾਂ ਦੇ ਘਰ ਫੜਿਆ ਗਿਆ, ਉਹ ਕਰੱਪਸ਼ਨ ਦਾ ਸੀਗਾ? ਕਾਹਦਾ ਪੈਸਾ ਸੀਗਾ? ਕਿ ਚੰਨੀ ਸਾਹਿਬ ਪ੍ਰੂਵ ਕਰ ਸਕੇ ਆ ਕਿ ਉਹ ਪੈਸੇ ਕਿੱਥੋਂ ਆਏ ਉਹਨਾਂ ਕੋਲ? ਸੋ ਇਦਾਂ ਦੀਆਂ ਗੱਲਾਂ ਅੱਜ ਜਿਹੜੀਆਂ ਲੋਕਾਂ ਨੂੰ ਕਰਨੀਆਂ, ਮੈਂ ਸਮਝਦਾ ਕਿ ਚੰਨੀ ਸਾਹਿਬ ਨੂੰ ਪੰਜਾਬ ਦੇ ਲੋਕਾਂ ਨੇ ਮੌਕਾ ਦਿੱਤਾ ਸੀ। ਅਠੱਤਰ ਐਮਐਲਏ ਸੀਗੇ ਕਾਂਗਰਸ ਦੇ, ਅਠਾਰਾਂ ਰਹਿ ਗਏ। ਕਾਂਗਰਸ ਦਾ ਪੰਜਾਬ ਦੇ ਵਿੱਚ ਭੋਗ ਪਾਉਣ ਦੇ ਵਿੱਚ ਚੰਨੀ ਸਾਹਿਬ ਨੇ ਆਪਣਾ ਜਿਹੜਾ ਹੈ ਵਡਮੁੱਲਾ ਯੋਗ ਅਦਾ ਕੀਤਾ। ਸੋ ਨਾਲ ਪਹਿਲੀ ਗੱਲ ਹੈ ਕਿ ਉਹ ਡੇਢ ਸੌ ਪੌਣੇ ਦੋ ਸੌ ਕਿਲੋਮੀਟਰ ਤੋਂ ਆ ਕੇ ਜਲੰਧਰ 'ਚ ਇਲੈਕਸ਼ਨ ਲੜ ਰਹੇ ਆ, ਤਾਂ ਲੋਕ ਹੈ ਜਿਹੜੇ ਬਾਹਰੀ ਕੈਂਡੀਡੇਟ ਨੂੰ ਤਾਂ ਵੈਸੇ ਵੀ ਪਸੰਦ ਨਹੀਂ ਕਰਦੇ। ਸੋ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ ਚੰਨੀ ਸਾਹਿਬ ਦੀ ਕੋਈ ਐਡੀ ਗੱਲ ਚੱਲ ਰਹੀ ਹੈ। ਬਾਕੀ ਲੋਕ ਜਿਹੜੇ ਆ, ਫੈਸਲਾ ਲੋਕਾਂ ਨੇ ਕਰਨਾ। ਮੈਂ ਉਹਨਾਂ ਦਾ ਲੋਕਲ ਰਹਿਣ ਵਾਲਾ, ਇੱਥੇ ਐਮਸੀ, ਐਮਐਲਏ, ਐਮਪੀ ਆਪਣੇ ਲੋਕਾਂ ਦੀ ਸੇਵਾ ਕੀਤੀ ਹੈ, ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਕੋਈ ਵਿਸ਼ਵਾਸ ਵਾਲਾ ਰਿਸ਼ਤਾ ਹੈ ਜਿਹੜਾ ਉਹ ਬਣਿਆ ਹੋਇਆ।